First position. Any guess?
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਵੈਸਾਖੀ ਮੇਲਾ। ਤੇ ਆਹ ਹੈਗੇ ਬੀਜਣ ਵਾਲੀ ਪੰਜਾਲੀ ਕਹਿੰਦੇ ਇਹਨੂੰ। ਦੋ ਪੋਰੀ ਪੰਜਾਲੀ ਵੱਜਦੀ ਹੈ ਜੀ ਇਹ। ਤੇ ਆਹ ਬੇਲਚਾ ਪਿਆ ਇਹਦੇ ਕੋਲੇ, ਨਾਲ ਹੈਗਾ ਬਿਜਾਈ ਵਾਲਾ ਹਲ। ਤੇ ਇਹਨੂੰ ਕਹਿੰਦੇ ਜੀ ਪਾਖੜਾ। ਪਾਖੜੇ ਦੇ ਨਾਲ ਹੀ ਪਿਆ ਗੰਧਾਲਾ।
Third position.
ਆਹ ਹੈਗਾ ਜੀ ਜੂਲ, ਜਿਹਦੇ ਨਾਲ ਬੋਤਾ ਜੋੜਿਆ ਜਾਂਦਾ ਹਲਾਂ ਨਾਲ।
ਨੰਦਨੀ ਜੋਸ਼ੀ।
ਤੇ ਆਹ ਹੈਗੀ ਹੈ ਤੰਗਲੀ। ਤੇ ਹੁਣ ਇਹਦਾ ਤੰਗਲੀ ਦਾ ਬਹੁਤ ਕੰਮ ਚੱਲਣਾ ਜੀ, ਕਿਉਂਕਿ ਤੂੜੀ ਦਾ ਕੰਮ ਹੋ ਗਿਆ ਸਟਾਰਟ। ਤੇ ਆਹ ਹੈਗੀ ਹੈ ਸੁਹਾਗੀ। ਤੇ ਆਹ ਹੈਗੀ ਹੈ ਤਿੰਨ ਪੋਰੀ। ਤਿੰਨ ਪੋਰੀ ਆ ਬਿਜਾਈ ਕਰਨ ਲਈ ਵਰਤੀ ਜਾਂਦੀ ਹੈ। ਤੇ ਆਹ ਸਲੰਗ ਪਈ ਹੈ ਜੀ ਤੁਹਾਡੇ ਸਾਹਮਣੇ, ਸਲੰਗ ਦੇਖ ਸਕਦੇ ਹੋ ਤੁਸੀਂ। ਇੱਧਰ ਉਲਟਾਵਾਂ ਹਲ ਹੈ ਜੀ। ਤੇ ਆਹ ਗੱਡੀ ਜੋੜਨ ਵਾਲਾ ਆ ਗਿਆ ਜੀ। ਤੇ ਇਹਨੂੰ ਪੰਜਾਲੀ ਕਹਿੰਦੇ ਜੀ, ਹਨਾ। ਤੇ ਪੰਜਾਲੀ ਤੁਸੀਂ ਦੇਖ ਰਹੇ ਹੋ, ਤੇ ਇਹਦੇ ਨਾਲ ਹਲ ਵਗੈਰਾ ਜੋੜੇ ਜਾਂਦੇ ਆ, ਖੁੰਡਾ। ਤੇ ਆਹ ਹੈਗੇ ਜੀ, ਆਪਾਂ ਦੁਬਾਰੇ ਤੁਹਾਨੂੰ ਦੱਸ ਰਹੇ ਹਾਂ, ਤਰਪਾਲੀ, ਜਿਹੜੀ ਆਪਾਂ ਨਰਮਾ ਵਗੈਰਾ ਸੀਲਣ ਦੇ ਕੰਮ ਆਉਂਦੀ ਆ, ਤੇ ਇਹਦੇ ਨਾਲ ਨਰਮਾ ਸੀਲਿਆ ਜਾਂਦਾ ਜੀ। ਆਹ ਗੰਡਾਸੇ ਆ ਗਏ ਜੀ, ਠੀਕ ਹੈ ਜੀ। ਇੱਧਰ ਫੋਟੋ ਸ਼ੂਟ ਚੱਲ ਰਿਹਾ ਜੀ। ਤੇ ਆਹ ਹੈਗਾ ਜੀ ਮੋਖਰਾ ਹਲ, ਜਿਹਦੇ ਨਾਲ ਬਿਜਾਈ ਕੀਤੀ ਜਾਂਦੀ ਸੀਗੀ, ਤੇ ਇਸ ਟਾਈਮ ਅਧੂਰਾ ਇਹ। ਹਾਂਜੀ। ਤੇ ਆਹ ਸਕੂਟਰ ਖੜਾ ਹੈ ਬਜਾਜ ਚੇਤਕ, ਆਹ ਸਾਈਕਲ ਖੜਾ ਹੈ ਤੇ ਆਹ ਹੈਗਾ ਕਰਾਹਾ ਜੀ, ਇਹਨੂੰ ਕਰਾਹਾ ਕਿਹਾ ਜਾਂਦਾ ਜੀ। ਇਹ ਬਲਦਾਂ ਵਾਲਾ ਕਰਾਹਾ ਵੱਜਦਾ ਜੀ। ਇੱਧਰ ਪਾਇਆ ਹੋਇਆ ਜੀ ਪੁਰਾਣਾ ਮਕਾਨ, ਤੁਹਾਨੂੰ ਦਿਖਾਉਣੇ ਆ ਮਕਾਨ ਦੇ ਉੱਤੇ ਕੀਤੀ ਕਲਾਕ੍ਰਿਤੀ, ਫੁੱਲ ਬੂਟੀਆਂ। ਤੇ ਪਹਿਲਾਂ ਇਸ ਰੋਡ ਮਕਾਨ ਬਣਦੇ ਹੁੰਦੇ ਸੀ, ਕੱਚੇ ਘਰ ਜਿਹਨੂੰ ਕਹਿੰਦੇ ਸੀ ਨਾ, ਉਦੋਂ ਘਰ ਕੱਚੇ ਹੁੰਦੇ ਸੀ, ਦਿਲ ਪੱਕੇ ਹੁੰਦੇ ਸੀਗੇ। ਮੇਰਾ ਪਿੰਡ ਲਿਖਿਆ ਹੋਇਆ ਤੇ ਢੋਲਕੀ ਤੇ ਆ ਔਰਤ ਤੇ ਆਪਾਂ ਦੇਖ ਸਕਦੇ ਹਾਂ ਜੀ, ਉਧਰ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਤੇ ਜਦੋਂ ਮਿਊਜ਼ਿਕ ਚੱਲ ਪਿਆ ਉਹ ਬੰਦ ਕਰ ਦਿਆਂਗੇ। ਇਹਨਾਂ ਨੂੰ ਆਲੇ ਕਹਿੰਦੇ, ਜਿਹੜੇ ਆਲੇ ਪਾਏ ਹੋਏ ਆ ਘੜੋਲੀ 'ਚ। ਆਹ ਦੀਵਾ ਰੱਖਣ ਨੂੰ ਬਣਿਆ ਹੋਇਆ ਜੀ, ਇਹਦੇ ਦੀਵਾ ਰੱਖਿਆ ਗਿਆ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ। ਹਾਂਜੀ।
ਪੁਰਾਣੇ ਟਾਈਪ ਦਾ ਮਕਾਨ ਬਣਾਇਆ ਹੋਇਆ ਇਹਨਾਂ ਨੇ ਇੱਥੇ ਸਕੂਲ 'ਚ।
ਕਮਲਜੀਤ ਕੌਰ।
ਅੱਜ ਵਿਸਾਖੀ ਮੇਲਾ DAV school ਰਾਮਾਂ ਮੰਡੀ ਵਿੱਚ ਚੱਲ ਰਿਹਾ ਹੈ, ਜਿਹਦੇ ਥਰੂ ਤੁਸੀਂ ਦੇਖ ਸਕਦੇ ਹੋ ਕਾਨਿਆਂ ਦੀ ਛੱਤ ਪਾਈ ਹੋਈ ਹੈ ਬਹੁਤ ਸੋਹਣੀ। ਤੇ
And third position, Kanchan Bala. Third position, Kanchan Bala.
ਝੋਲਾ, ਲਾਲਟਨ, ਪੱਖੀਆਂ ਆ ਜਾਂਦੀਆਂ ਜੀ ਇੱਧਰ। ਇੱਧਰ ਵੀ ਲਾਲਟਨਾਂ ਟੰਗੀਆਂ ਹੋਈਆਂ ਤੇ ਆਹ ਗੁਰੂ ਸਾਹਿਬਾਨਾਂ ਦੇ ਨਾਮ ਲਿਖੇ ਹੋਏ ਆ, 10 ਗੁਰਾਂ ਦੇ। ਇੱਧਰ ਆਹ ਮਧਾਣੀ ਪਈ ਹੈ ਜੀ, ਤੁਸੀਂ ਦੇਖਦੇ ਹੋ ਮਧਾਣੀ ਕਹਿੰਦੇ ਇਹਨੂੰ, ਇਹਨੂੰ ਬਾਰੀ ਕਹਿੰਦੇ ਆ, ਜਾਲੀ ਕਹਿੰਦੇ ਆ।
ਇਸ ਤੋਂ ਬਾਅਦ
ਹਾਂਜੀ, ਰਸੋਈ 'ਚ ਇਹ 'ਚ ਆਪਾਂ ਸਮਾਨ ਜਿਹੜਾ ਰਸੋਈ ਦਾ ਘਿਓ ਵਗੈਰਾ ਰੱਖਦੇ ਆ, ਇਹ 'ਚ ਜਿੰਨਾ ਵੀ ਸਮਾਨ ਹੁੰਦਾ ਰਸੋਈ ਦਾ, ਇਹਦੇ ਵਿੱਚ ਜਾਲੀ ਵਿੱਚ ਰੱਖਿਆ ਜਾਂਦਾ ਜੀ। ਤੇ ਆਹ ਪਤੀਲੀਆਂ ਆ ਗਈਆਂ ਪਿੱਤਲ ਦੀਆਂ ਤੇ ਭਾਰੀ ਪਤੀਲਾ ਆ ਗਿਆ ਜੀ। ਆਹ ਸੇਵੀਆਂ ਕੱਢਣ ਵਾਲੀ ਘੋੜੀ ਆ ਗਈ ਜੀ, ਮਸ਼ੀਨ ਕਹਿੰਦੇ ਸੇਵੀਆਂ ਵੱਟਣ ਵਾਲੀ। ਸੇਵੀਆਂ ਕੱਢ ਰਹੇ ਆ ਤੇ ਬੱਚੇ। ਆਹ ਨਾਲੇ ਆ ਗਏ ਜੀ, ਸੇਵੀਆਂ ਇਹ ਧੁੱਪੇ ਪਾਈਆਂ ਹੋਈਆਂ।
ਬਾਜੇ ਆ ਗਏ ਜੀ, ਢੋਲ।